ਕਰਨ ਵਾਸਤੇ ਆਏ। ਉੱਥੇ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦਾ ਔਰ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਇਲੈਕਸ਼ਨ ਦੇ ਵਿੱਚ ਤਨੋਂ ਮਨੋਂ ਤੇ ਧਨੋਂ ਦਿਨ ਰਾਤ ਇੱਕ ਕਰਕੇ ਅੱਜ ਇਹ ਦੱਸਤਾ ਹੈ ਵੀ ਆਉਣ ਵਾਲੀ 4 ਤਰੀਕ ਨੂੰ ਜਿਹੜੀ ਖੇਮਕਰਨ ਹਲਕੇ ਦੀ ਲੀਡ ਆ ਸਮੁੱਚੇ ਖਡੂਰ ਸਾਹਿਬ, ਉਹ ਜਿੱਦਣ ਮੈਂ ਆ ਗਿਆ ਤੇ 15-15 ਲੱਖ ਰੁਪਈਆ ਉਹ ਤੁਹਾਡੇ ਖਾਤਿਆਂ 'ਚ ਪਾਊਂਗਾ। 10 ਸਾਲ ਹੋ ਗਏ ਆ, ਮੈਨੂੰ ਦੱਸੋ ਕਿਸੇ ਦੇ 100। ਭਰਾਓ, ਬਜ਼ੁਰਗੋ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ। ਆਇਆਂ ਆਖਦਾ ਜਿਨ੍ਹਾਂ ਨੇ ਉਚੇਚੇ ਤੌਰ ਤੇ ਟਾਈਮ ਕੱਢ ਕੇ। ਭਰਾਓ ਕਾਂਗਰਸੀਓ, ਉਹ ਤੁਹਾਡਾ ਐਤਕੀਂ ਪੰਗਾ ਪਿਆ ਜੇ, ਦੋ ਸਰਕਾਰਾਂ ਦੇ ਨਾਲ ਮੱਥਾ ਲੱਗਾ ਐਤਕੀਂ, ਦੋ ਦੇ ਨਾਲ। ਪਹਿਲੀ ਆ ਮੋਦੀ ਦੀ ਸਰਕਾਰ।
ਕਿਉਂਕਿ ਇਹ ਏਰੀਆ ਇਹੋ ਜਿਹਾ ਹੈ ਜਿਹਨੂੰ ਬਹੁਤ ਵੱਡੀਆਂ ਤਕਲੀਫਾਂ ਨੇ। ਸਾਡੇ ਕਿਸਾਨੀ ਜਿਹੜੀ ਬਾਰਡਰਾਂ ਤੇ ਬੈਠੀ ਹੈ, ਜਿਹੜੀ ਤਾਰ ਤੋਂ
ਸਮਝ ਲਓ, ਪੰਜਾਬ ਦੇ ਲੋਕਾਂ ਨੇ, ਵਿਸ਼ੇਸ਼ ਤੌਰ ਮਾਝੇ ਦੇ ਲੋਕਾਂ ਨੇ, ਜਿਨ੍ਹਾਂ ਨੇ ਕਾਲੀਆਂ ਬੋਲੀਆਂ ਹਨੇਰੀਆਂ ਰਾਤਾਂ ਪਿੰਡਿਆਂ ਤੇ ਹੰਡਾਈਆਂ ਨੇ, 35,000 ਕਤਲ ਆਪਣੇ ਪਿੰਡਿਆਂ ਤੇ ਹੰਡਾਇਆ, ਉਹ ਨਹੀਂ ਚਾਹੁੰਦਾ ਕਿ ਪੰਜਾਬ ਇੱਕ ਵਾਰ ਫੇਰ ਅਸ਼ਾਂਤ ਹੋਏ। ਭਾਜਪਾ ਖੁਦ ਤੇ ਆਪਣੀਆਂ ਏਜੰਸੀਆਂ ਦੇ ਨਾਲੋਂ ਇਸ ਕਿਸਮ ਦਾ ਮਾਹੌਲ ਬਣਾਉਣਾ ਚਾਹੁੰਦੀਆਂ ਨੇ ਕਿ ਪੰਜਾਬ ਦੇ ਵਿੱਚ ਜਿਹੜੀ ਭਾਈਚਾਰਕ ਸਾਂਝ ਉਹਨੂੰ ਤੋੜਿਆ ਜਾਏ। ਤੁਸੀਂ ਸਮਝ ਰਹੇ ਹੋ ਮੇਰਾ ਇਸ਼ਾਰਾ ਕੀ ਹੈ? ਸਾਨੂੰ ਇਹ ਬਚਣ ਦੀ ਲੋੜ ਹੈ। ਮੈਂ ਪੰਜਾਬ ਦੇ ਤੇ ਵਿਸ਼ੇਸ਼ ਤੌਰ ਮਾਝੇ ਦੇ ਵੋਟਰਸ ਨੂੰ ਕਹਾਂ, ਦਿਲ ਤੋਂ ਕੰਮ ਨਾ ਲਿਓ, ਮਤਦਾਨ, ਮੱਤ ਤੋਂ ਕੰਮ ਲੈ ਕੇ ਦਾਨ ਕਰਿਓ ਤੇ ਉਸ ਪਾਰਟੀ ਨੂੰ ਵੋਟ ਪਾਇਓ ਜਿਹੜਾ ਪੰਜਾਬ ਨੂੰ ਇੱਕ ਰੱਖ ਸਕੇ, ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣਾ ਕੇ ਰੱਖ ਸਕੇ ਤੇ ਮੋਦੀ ਨੂੰ ਇੱਥੋਂ ਬਾਹਰ ਕੱਢ ਸਕੇ।
ਉਹ ਕਹਿੰਦੇ ਕੰਧ ਤੇ ਲਿਖਿਆ ਤੀਜੀ ਵਾਰੀ ਪ੍ਰਧਾਨ ਮੰਤਰੀ ਮੋਦੀ ਜੀ ਬਣਨਗੇ।
ਪਤਾ ਨਹੀਂ, ਉਹ ਕੰਧ ਤੁਸੀਂ ਵੇਖੀ ਹੋਣੀ, ਸਾਨੂੰ ਤੇ ਕਦੇ ਲੱਭੀ।
ਕਿਵੇਂ ਵੇਖਦੇ ਹੋ ਕੁਲਬੀਰ ਸਿੰਘ ਜ਼ੀਰਾ ਜੋ
100% ਜਿੱਤੇਗਾ, 100%।